ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨਰਸਿੰਗ ਸਟਾਫ ਦਾ ਧਰਨਾ ਦੂਜੇ ਦਿਨ ਵੀ ਜਾਰੀ ਹੈ। ਇਸ ਧਰਨੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਰਾਠੀ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਨਰਸਿੰਗ ਸਟਾਫ ਦੇ ਨਾਲ ਹਾਂ, ਉਹਨਾਂ ਦੀਆਂ ਮੰਗਾਂ ਬਿਲਕੁਲ ਹੀ ਜਾਇਜ਼ ਨੇ। ਪ੍ਰਧਾਨ ਅਮਿਤ ਰਾਠੀ ਨੇ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਇਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦੀਆਂ ਮੰਗਾਂ ਬਿਲਕੁਲ ਹੀ ਜਾਇਜ਼ ਨੇ। ਇਹ ਪਿਛਲੇ 3 ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਉਂਝ ਵੀ ਪੰਜਾਬ ਸਰਕਾਰ ਵੱਲੋਂ ਇਹਨਾਂ ਦੀ ਜੁਆਇਨਿੰਗ ਵਕਤ ਜੋ ਗੱਲ ਕਹੀ ਗਈ ਸੀ, ਉਸ ਨੂੰ ਪੂਰਾ ਕਰਨਾ ਚਾਹੀਦਾ ਹੈ। ਜਾਂ ਤਾਂ ਪੰਜਾਬ ਸਰਕਾਰ ਉਹ ਵਾਅਦਾ ਹੀ ਨਾ ਕਰਦੀ ਜੋ ਇਹ ਸਟਾਫ ਮੈਂਬਰ ਕਹਿ ਰਹੇ ਨੇ। ਜੇਕਰ ਪੰਜਾਬ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਤਾਂ ਪੰਜਾਬ ਸਰਕਾਰ ਨੂੰ ਉਹ ਵਾਅਦਾ ਵੀ ਪੂਰਾ ਕਰਨਾ ਚਾਹੀਦਾ ਹੈ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਵੀਂ ਮੰਜ਼ਿਲ ਤੇ ਚੜ੍ਹ ਗਿਆ ਹੈਗਾ ਸੁਸਾਈਡ ਕਰਨ ਨੂੰ ਲੈ ਕੇ। ਅੱਜ ਤੁਸੀਂ ਵੀ ਇਹਨਾਂ ਸਮਰਥਨ 'ਚ ਪਹੁੰਚੇ ਹੋ, ਕੀ ਕਹਿਣਾ?
ਤੁਸੀਂ ਰਾਤ ਵੀ ਪਹੁੰਚੇ ਸੀ ਤੇ ਹੁਣ ਵੀ ਪਹੁੰਚੇ ਹੋ, ਹੁਣ ਤੇ ਰਾਤ ਦੇ ਵਿੱਚ ਕੀ ਫਰਕ ਲੱਗਿਆ? ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਮੰਤਰੀ ਪਹੁੰਚੇ ਜੀ ਇੱਥੇ ਇਹਨਾਂ ਨੂੰ ਮਿਲਣ ਲਈ?
ਦੇਖੋ, ਮੈਂ ਪਹਿਲਾਂ ਜਦੋਂ ਇੱਥੇ ਮਾਈਕ ਤੇ ਬੋਲਿਆ, ਮੈਂ ਗੱਲ ਕਹੀ ਹੈ ਕਿ ਅੰਨ੍ਹੀ, ਬੋਲੀ ਤੇ ਗੂੰਗੀ ਸਰਕਾਰ ਦੇ ਕੰਨ ਖੋਲ੍ਹਣ ਲਈ ਆਪਾਂ ਜਿਹੜਾ ਜੈਕਾਰਾ ਲਾਉਣਾ ਹੈ, ਉਹ ਸਿਹਤ ਮੰਤਰੀ ਪਾਸੀ ਰੋਡ ਤੇ ਰਹਿੰਦਾ, ਉਹਦੀ ਧੜਕਣ ਵਧਣੀ ਚਾਹੀਦੀ ਹੈ ਤੇ ਵਿਧਾਨ ਸਭਾ 'ਚ ਸੈਸ਼ਨ ਚੱਲਦਾ ਅੱਜ। ਇੱਥੇ ਲੱਗੇ ਵੇ ਜਿਹੜੇ ਨਾਅਰੇ ਜੈਕਾਰੇ ਨੇ, ਕੇਵਲ ਨਾਅਰੇ ਜੈਕਾਰੇ ਨਹੀਂ ਸੀ, ਇਹ ਨਰਸਿੰਗ ਯੂਨੀਅਨ ਦੇ ਜਜ਼ਬਾਤ ਨੇ। ਜਿਹੜੇ ਸ਼ਹਿਰ ਦੇ ਵਿੱਚੋਂ ਕੈਬਨਿਟ ਮੰਤਰੀ ਦਾ ਮੰਤਰਾਲਾ ਸਿਹਤ ਦਾ ਹੋਵੇ ਤੇ ਉਹ ਸ਼ਹਿਰ ਦੇ ਵਿੱਚ ਇਹ ਧਰਨਾ ਲੱਗਣਾ ਹੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਹੈ, ਕਿਉਂਕਿ ਮੁੱਖ ਮੰਤਰੀ ਜਿਹੜਾ ਸੱਤਾ ਦੇ ਸਿਖਰ ਤੇ ਬੈਠਾ ਹੈ, ਜਿਹੜਾ ਕਹਿੰਦਾ ਕਿ ਮੇਰੇ ਜੇਬ 'ਚ 18 18 ਡਿਪਾਰਟਮੈਂਟ ਕੈਬਨਿਟ ਮਿਨਿਸਟਰ ਦੇ ਤੇ ਗ੍ਰਹਿ ਵਿਭਾਗ ਉਹਦੇ ਕੋਲ ਹੋਵੇ, ਤੇ ਉਹ ਇੱਥੇ ਆ ਕੇ, ਆ ਕੁਲਦੀਪ ਜੀ ਬੈਠੇ ਨੇ, ਯੂਨੀਅਨ ਦੇ ਮੇਨ ਲੀਡਰ ਨੇ, ਨਵਨੀਤ ਭੈਣ ਜੀ ਬੈਠੇ ਮੇਰੇ ਸੱਜੇ ਹੱਥ, ਚਰਨਜੀਤ ਭੈਣ ਜੀ ਖੜੇ, ਸਾਰੇ ਖੜੇ ਨੇ। ਤੇ ਪਿੱਛੇ ਜਿਹੜਾ ਨੌਜਵਾਨ ਇਹ ਪੰਜਵੀਂ ਮੰਜ਼ਿਲ, ਛੇਵੀਂ ਤੇ ਚੜ੍ਹਿਆ ਹੋਇਆ ਅੱਜ, ਉਹ ਸਰਕਾਰ ਦਾ ਫੇਲਿਅਰ ਸਾਬਤ ਕਰਦਾ ਹੈ। ਕਿਉਂਕਿ ਰਾਤ ਵੀ ਜਦੋਂ ਆ ਕੇ ਗਏ ਆ ਤਾਂ ਹੁਣ ਤੱਕ ਜਿਹੜੀ ਤੁਸੀਂ ਗੱਲ ਕਹੀ ਕੋਈ ਫਰਕ ਲੱਗਿਆ, ਜਦੋਂ ਸਰਕਾਰ ਬੋਲੀ ਹੋਵੇ, ਮੂੰਹ 'ਚ ਦਹੀਂ ਜੰਮਿਆ ਹੋਵੇ, ਜਦ ਤਾਂ ਤੁਹਾਡੇ ਕੋਈ ਜਾਤੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਜਾ ਕੇ ਫੋਰਟਿਸ ਦਾਖਲ ਹੁੰਦੇ ਹੋ, ਮੇਦਾਂਤਾ ਦਾਖਲ ਹੁੰਦੇ ਹੋ, ਤਾਂ ਮੁੱਖ ਮੰਤਰੀ ਦਾ ਉਸ ਦਿਨ ਫੇਲ ਹੋ ਜਾਂਦਾ ਜਿਸ ਦਿਨ ਉਹ ਸਰਕਾਰੀ ਤੰਤਰ ਤੋਂ ਹੈਲਥ ਦੇ ਮੁਨਕਰ ਹੋ ਕੇ ਤੇ ਪ੍ਰਾਈਵੇਟ ਹਸਪੀਟਲ ਇਲਾਜ ਕਰਾਉਂਦਾ ਹੈ। ਤਾਂ ਮੈਨੂੰ ਤਾਂ ਬਿਲਕੁਲ ਉਮੀਦ ਨਹੀਂ ਹੈ ਇਹਨਾਂ ਦੀ ਕਿ ਇੱਕ ਰਾਤ ਸੁਣ ਲੈਣਗੇ, ਪਰ ਜਿਹੜੇ ਜਜ਼ਬਾਤ ਉਰੇ ਇਸ ਯੂਨੀਅਨ ਦੇ ਨੇ, ਕਿਉਂਕਿ ਇੱਥੇ ਬਹੁਤ ਮੈਂ ਰਾਤ ਮਿਲਿਆ, ਯੋਧੇ ਯੋਧੇ ਬੰਦੇ ਨੇ ਸਾਰੇ, ਚਾਹੇ ਮਾਈ ਨੇ ਚਾਹੇ ਭਾਈ ਨੇ, ਕਿ ਇਹਨਾਂ ਨੇ ਪਹਿਲਾਂ ਵੀ ਵੱਡਾ ਸੰਘਰਸ਼ ਲੜਿਆ। ਤੇ ਬਹੁਤ ਕਮਾਲ ਦੀ ਗੱਲ ਹੈ, ਜਿਹੜਾ ਮੈਂ ਤੁਹਾਨੂੰ ਮੀਡੀਆ ਨੂੰ ਮੈਸੇਜ ਪਾਇਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਮੈਂ ਇੱਕ ਕੰਮ ਦੀ ਗੱਲ ਦੱਸਣੀ ਤੁਹਾਨੂੰ, ਆਹ ਫਾਈਲ ਕੱਢੋ ਜੀ।
ਇਹ ਬਹੁਤ ਹੀ ਬਾਕਮਾਲ ਗੱਲ ਹੈ ਕਿ ਸਰਕਾਰ ਨੇ ਇਹਨਾਂ ਨਾਲ ਦੋ ਵਾਰ ਧੋਖਾ ਹੋਇਆ। ਇਹ ਪਹਿਲੀ ਵਾਰ ਹੋਇਆ ਹੋਣਾ ਕਿ ਦੋ ਦੋ ਜੁਆਇਨਿੰਗ ਲੈਟਰ ਦਿੱਤੇ ਗਏ। ਜਦੋਂ ਜੁਆਇਨਿੰਗ ਲੈਟਰ ਦਿੱਤਾ ਗਿਆ ਇਹਨਾਂ ਨੂੰ, ਉਹਦੇ ਵਿੱਚ ਇਹਨਾਂ ਨੂੰ 46,000 ਦੇ ਨੇੜੇ ਦਾ ਪੇ ਸਕੇਲ ਦਿਖਾਇਆ ਗਿਆ ਤੇ 6 ਮਹੀਨਿਆਂ ਬਾਅਦ ਇੱਕ ਹੋਰ, ਖੋਲ ਦੋ ਜਿੱਥੇ ਦਿਖਾ, 6 ਮਹੀਨਿਆਂ ਬਾਅਦ ਇੱਕ ਹੋਰ ਜੁਆਇਨਿੰਗ ਲੈਟਰ ਆਉਂਦਾ ਹੈ, ਉਹ ਪੇਜ ਮੋੜਾਂਗੇ, ਜਿਹਦੇ ਵਿੱਚ ਕਹਿੰਦੇ ਸੋਧ ਕਰਕੇ 29,000 ਤੇ ਲਿਆ ਕੇ ਇਹਨਾਂ ਨਾਲ ਧੋਖਾ ਕੀਤਾ ਗਿਆ। ਮੈਂ ਤਾਂ ਕਹਿੰਦਾ ਵੀ ਇਹ ਸੰਘਰਸ਼ ਕੇਵਲ ਇਹਨਾਂ ਦਾ ਨਹੀਂ ਹੈ, ਹਰ ਇੱਕ ਉਸ ਪੰਜਾਬੀ ਦਾ, ਹਰ ਇੱਕ ਉਸ ਪੰਜਾਬ 'ਚ ਵਸਣ ਵਾਲੇ ਬਸ਼ਿੰਦੇ ਦਾ ਸੰਘਰਸ਼ ਬਣਨਾ ਚਾਹੀਦਾ ਜਿਹੜਾ ਕਿ ਜਸਟਿਸ 'ਚ ਵਿਸ਼ਵਾਸ ਰੱਖਦਾ ਹੈ, ਕਿਉਂਕਿ ਇਹਨਾਂ ਨਾਲ ਆਰਥਿਕ ਧੋਖਾ ਵੀ ਛੋਟਾ ਧੋਖਾ ਨਹੀਂ ਹੁੰਦਾ। ਜੇ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿਸੇ ਦੇ ਆਪਾਂ ਜਜ਼ਬਾਤੀ ਤੌਰ ਤੇ ਧੋਖਾ ਕਰ ਜਾਂਦੇ ਹਾਂ, ਪਰ ਆਰਥਿਕ ਜਜ਼ਬਾਤਾਂ ਦੇ ਤੌਰ ਤੇ ਤੇ ਸਭ ਤੋਂ ਵੱਡੀ ਗੱਲ ਕਮਿਟਮੈਂਟ ਤੋਂ ਭੱਜ ਜਾਣ ਵਾਲੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਆ। ਧਰਨਾ ਰਜਿੰਦਰਾ ਹਸਪੀਟਲ ਦੇ ਵਿੱਚ ਚੱਲ ਰਿਹਾ ਆ, ਮੈਂ ਦਿਖਾ ਸਕਦਾ ਜੀ। ਤੇ ਜਿਹੜਾ ਦੂਜਾ ਸੀ, ਆਹ ਦੇਖੋ, ਆਹ ਦੇਖਣ ਵਾਲੀ ਚੀਜ਼ ਹੈ। ਮੈਂ ਮੀਡੀਆ ਜ਼ਰੂਰ ਕਹੂੰਗਾ ਵੀ ਇਹ ਦਿਖਾਓ ਵੀ ਔਨ ਰੈਕੋਰਡ ਹੋਇਆ ਨੇ। ਆਹ ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ ਕਿ ਹੇਠਾਂ ਜਾ ਕੇ ਸਤਰਾਂ 'ਚ ਲਿਖਿਆ ਹੋਇਆ ਸਪਸ਼ਟ ਤੌਰ 'ਤੇ। ਉਹ ਕਹਿੰਦੇ ਕਿ ਇਸ ਦੇ ਵਿੱਚ ਸੋਧ ਕਰਕੇ ਅਸੀਂ ਇਹਨੂੰ ਤੇ ਇਸ ਪੇ ਸਕੇਲ ਨੂੰ 29,200 ਮੁਕੱਰਰ ਕਰਦੇ ਹਾਂ। ਤਾਂ ਸਿਹਤ ਮੰਤਰੀ ਨੂੰ ਕੋਈ ਹੱਕ ਹੈ ਪਟਿਆਲੇ ਰਜਿੰਦਰਾ ਹਸਪੀਟਲ 'ਚੋਂ ਜਦੋਂ ਸੱਪ ਨਿਕਲਦਾ ਉਰੇ, ਜਦੋਂ ਉਰੇ ਕੁੱਤੇ ਘੁੰਮਦੇ ਨੇ?